ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਲੈ ਕੇ ਆਏ, ਜਿਨ੍ਹਾਂ ਚੋਂ ਇੱਕ ਤਾਂ ਸੂਇਆ ਸਵਾਇਆ ਨਗ ਆ ਜੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਲਾਲੀ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਬਾਈ, ਤਹਿਸੀਲ ਵੀ ਮੋਗਾ ਹੀ ਆ।
ਮੋਬਾਈਲ ਨੰਬਰ ਜੀ?
ਇਕਿਆਸੀ ਨੌ ਅਠਾਸੀ ਛਪੰਜਾ ਜ਼ੀਰੋ ਅੱਸੀ ਬਾਈ।
ਠੀਕ ਆ ਬਾਈ, ਕਿੱਧਰੋਂ ਸ਼ੁਰੂ ਕਰਨੀ ਹੈ ਜੀ? ਸੂਈ ਸੂਆ ਕਿੰਨਵਾਂ ਸੂਈ ਹੈ ਜੀ?
ਇੱਥੋਂ ਸੂਈ ਤੋਂ ਲੱਗ ਜਾਂਦੇ ਆ ਬਾਈ। ਸੂਆ ਬਾਈ ਰੀਜਨਲ ਦੂਜਾ। ਠੀਕ, ਇਹ ਬਾਈ ਕੱਲ੍ਹ ਵਾਲੀ ਰਾਤ ਦੀ ਸੂਈ ਵੀ ਆ।
ਕਦੋਂ ਸੂਈ ਹੈ ਜੀ? ਬੱਚਾ ਕੀ ਦਿੱਤਾ?
ਬੱਚਾ ਵੀਰੇ ਵੱਛਾ। ਕਹਿਣ ਨੂੰ ਤਾਂ ਮੈਂ ਕਹਿ ਦਿੰਦਾ ਅੱਜ ਰਾਤ ਨੂੰ ਸੂਈ ਆ, ਠੀਕ ਆ, ਆਪਾਂ ਝੂਠ ਨਹੀਂ ਮਾਰਨਾ, ਤੈਨੂੰ ਵੀ ਪਤਾ ਹਨਾ, ਨਵਾਂ ਕੰਮ ਆਪਾਂ ਝੂਠ ਮਾਰ ਕੇ ਪਸ਼ੂ ਨਹੀਂ ਵੇਚਣਾ, ਲਾਂਭਾ ਨਹੀਂ ਲੈਣਾ।
ਸਹੀ ਗੱਲ ਹੈ, ਉਹ ਕੱਲ ਸਹੀ ਗੱਲ, ਲਾਂਭਾ ਨਹੀਂ ਲੈਣਾ ਜੀ,
ਹਾਂ, ਹੁਣ ਵੀਰੇ ਨੈਟ ਬਾਰਾਂ ਗਿਆਰਾਂ ਬਾਰਾਂ ਬੋਲਾ ਤਿਆਰ ਆ, ਅਗਲਾ ਦਸ ਮੰਨ ਲਏ ਬਾਈ, ਭਲਾ ਚਾਰ ਡੰਗ ਚੋਲੇ ਅਗਲਾ ਭੈਣ ਭਰਾ ਆਪਣੇ ਘਰੇ, ਠੀਕ ਆ।
ਜੋਕ ਕੇ ਦੇ ਦਾਂਗੇ
ਜਿਹਤੋਂ ਲਈ ਆ ਉਹਨਾਂ ਨੇ ਕਿਹਾ ਵੀ ਪਹਿਲੇ ਸੂਏ ਇੱਕੀ ਬਾਈ ਕਿਲੋ ਦੁੱਧ ਚੋਇਆ।
ਇਹਦਾ ਜੀ। ਠੀਕ
ਹਾਂ, ਤੇ ਬੈੜ ਬਾਈ ਦੱਸਦੀ ਵੀ ਆ ਵੀ ਚੋਇਆ ਵੀ ਹੋਊ, ਪਰ ਆਪਾਂ ਅਠਾਰਾਂ ਉੱਨੀ ਮੰਨ ਕੇ ਲਈ ਆ, ਭੈਣ ਭਰਾ ਨੇ ਆਪਦੀ ਸਮਝ ਨਾਲ ਲੈਣੀ
ਤਿਆਰ। ਸੀਮਨ ਬਹੁਤ ਚੰਗਾ ਲੱਗਿਆ ਸੀ ਗੱਲ ਕਰ, ਮਗਰ ਬੱਚਾ ਵੱਛਾ ਆ ਗਿਆ।
ਬਾਈ। ਬਾਲਾ ਚੰਗਾ ਜੋ ਸਵਾਈ, ਮੈਨੂੰ ਤਾਂ ਐ ਸੀ, ਮੈਂ ਕਿਹਾ ਜੇ ਵੱਛੀ ਹੁੰਦੀ ਮੈਂ ਪੰਜ ਹਜ਼ਾਰ ਵਧਾ ਦੇਣੇ, ਆਪਾਂ ਲੋਕਾਂ ਨਾਲ ਕੱਪਣੀ ਸੀ।
ਜੇ ਕਿਤੇ ਵੱਛੀ ਆ ਜਾਂਦੀ ਬਾਈ, ਓਨੀ ਮਗਰ ਵੱਛੀ ਤਿਆਰ ਹੋ ਜਾਣੀ ਸੀਗੀ ਤੇ ਓਨੇ ਦੀ ਗਾਂ ਹੋਣੀ ਸੀਗੀ।
ਹਾਂ ਬਰਾੜਾ, ਇਹਦੇ ਆਪਾਂ ਪਹਿਲਾਂ ਦੱਸ ਦਿੰਦੇ ਬਾਈ, ਆਹ ਥਾਂ ਤੇ ਨਾ ਇੱਕ ਤੇ ਕਬਹਿਣੀ ਵਾਲੇ ਮਗਰਲੇ ਤੇ ਮਾੜਾ ਜਿਹਾ ਟੱਕ ਆ, ਧਾਰ ਦੀ ਭਾਰ ਪਿੱਛੇ ਦੀ ਆਪਣੀ ਫੁੱਲ ਗਾਰੰਟੀ ਹੋਊ ਬਾਈ, ਠੀਕ ਆ, ਚਾਰੇ ਥਣਾਂ ਦੀ ਫੁੱਲ ਗਾਰੰਟੀ ਆਪਣੀ ਬਾਈ।
ਠੀਕ ਹੈ ਜੀ, ਠੀਕ ਹੈ ਜੀ। ਵੈਸੇ ਹੀ ਕੱਟ ਲੱਗਿਆ ਵਾ,
ਉਹ ਸਾਈਡ ਤੇ ਆ, ਹਾਂ, ਪਿਛਲੇ ਸੂਏ ਦਾ ਉਹ ਐਰਕੀ ਦਾ ਨਹੀਂ, ਕੋਈ ਦੁੱਖ ਨਹੀਂ ਮੰਨਦੀ, ਉਹਦੀ ਤਕਲੀਫ ਨਹੀਂ ਮੰਨਦੀ ਹਨਾ।
ਨੌ ਨੂੰ ਤਾਂ ਲੱਗ ਗਿਆ ਕਿਤੇ।
ਇਹ ਧਾਰ ਜਮਾ ਓਕੇ ਆ ਬਾਈ, ਧਾਰ ਵਾਲਾ ਤਾਂ ਜਿਹੜਾ ਸਰਾਖ ਉਹ ਸਾਈਡ ਤੇ ਹੀ ਆ ਬਾਈ, ਜਮਾ ਜਮਾ ਬਾਈ, ਜਿਵੇਂ ਮਰਜ਼ੀ ਬਹਿ ਜੀ ਲੈ
ਠੀਕ ਹੈ ਜੀ, ਧਾਰ ਸਹੀ ਹੈ, ਠੰਡੀ ਸੀਲ ਆ ਜੀ ਪੂਰੀ। ਛੋਟਾ ਜਿਹਾ ਮੁੱਲ ਲੈਣ ਦੇਣ ਵਾਲਾ ਜਮਾ ਜੀ।
ਬਰਾੜਾ। ਜੇ ਤਾਂ ਕਿਸੇ ਕੋਲੇ ਹੋਰ ਹੁੰਦੀ, ਠੀਕ ਆ, ਪੁਰਾਣੇ ਕੋਲੇ ਖਿਡਾਰੀ ਕੋਲੇ ਹਨਾ, ਅਗਲਾ ਦਸ ਹਜ਼ਾਰ ਨੂੰ ਝਾਕਦਾ, ਆਪਾਂ ਦੋ ਹਜ਼ਾਰ ਪੱਚੀ ਸੌ ਲੈਣਾ, ਆਪਾਂ ਤਰਵੰਜਾ ਹਜ਼ਾਰ ਦੀ ਦੇ ਦੇਣਾ, ਆਫਰ ਹੀ ਆ ਬਾਈ ਅੱਜ
ਹਾਂਜੀ ਠੀਕ ਹੈ ਜੀ, ਆਫਰ ਹੀ ਆ। ਠੀਕ ਆ ਜੀ, ਗੱਲ ਬਾਈ ਦੀ ਸਹੀ ਆ, ਜਾਇਜ਼ ਜੀ ਡਿਮਾਂਡ ਆ ਜੀ। ਤਰਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ ਜੀ, ਵਿੱਚੋਂ ਮਾਨਦਾਨ ਹੋ ਜਾਊਗਾ ਜੀ। ਬੱਚਾ ਮਗਰ ਵੱਛਾ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਅੱਜ ਨੈਟ ਬਾਰਾਂ ਕਿਲੋ ਬੋਲੀ ਤਿਆਰ ਆ, ਦੋ ਟਾਈਮ ਚਾਰ ਟਾਈਮ ਛੇ ਟਾਈਮ ਚਵਾਈ ਕਰ ਸਕਦੇ ਜੀ। ਥਣਾ ਦੀ ਡੰਨ ਆ, ਬੇਫਿਕਰ ਹੋ ਜਾਓ, ਠੰਡੀ ਸੀਲ ਪੂਰੀ ਆ।
ਬਾਈ। ਠੰਡੀ ਸੀਲ ਦੀ ਵੀ ਗਾਰੰਟੀ ਹੋਊ ਬਾਈ।
ਬਾਕੀ ਵਾਲਟਲਾ ਚੈੱਕ ਕਰ ਲਓ ਜੀ।
ਲੈ
ਮਾਰਨਿੰਗ ਦੀ ਕਿੰਨੇ ਵਜੇ ਚਵਾਈ ਹੋਈ ਵੀ ਹੈ ਵੀਰੇ?
ਬਾਈ, ਸਾਢੇ ਕੁ ਛੇ ਵਜੇ ਚੋਈ ਆ, ਮੈਂ ਕਹਿ ਦਈਏ ਆਪਾਂ ਹਨਾ, ਪੂਰੀ ਖਾਲੀ ਨਹੀਂ ਕੀਤੀ, ਬੋਲਾ ਕੱਢਿਆ ਵਾ ਆਪਾਂ ਪੰਜ ਸਾਢੇ ਪੰਜ ਕਿਲੋ ਆਰਾਮ ਨਾਲ ਹੀ ਸੀਗਾ।
ਠੀਕ ਆ ਜੀ, ਠੀਕ ਆ ਜੀ।
ਹਾਂ
ਤੇ ਨੌ ਵੱਜ ਕੇ ਚੌਵੀ ਮਿੰਟ ਤੇ ਵੀਡੀਓ ਬਣਾ ਰਹੇ ਆ ਜੀ। ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਐਂਡ ਹਵਾਨਾ ਫਸਿਆ ਪਿਆ ਹੋਣਾ ਸੀਗਾ ਜੀ। ਬਾਕੀ ਥਣਾ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਾਣਾ, ਚਾਰ ਹੀ ਥਾਣਾ, ਫੋਟ ਸ਼ਾਂਕ ਭੂਰਾ ਵੀ ਨਹੀਂ ਜੀ। ਸੋਹਣਾ ਕੱਟ ਵਾਲਾ ਹਵਾਨਾ, ਰੰਗ ਪ੍ਰਿੰਟ ਦੀ ਪੂਰੀ ਚੰਗੀ ਆ ਜੀ।
ਤਰਵੰਜਾ ਹਜ਼ਾਰ ਰੁਪਇਆ ਡਿਮਾਂਡ ਆ, ਵਿੱਚੋਂ ਬਾਈ ਕਹਿੰਦਾ ਲੈਸ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਨਿਆਣੇ ਦੀ ਲੋੜ ਹੁੰਦੀ ਹੈ ਵੀਰੇ?
ਬਾਈ ਪਾਉਣਾ ਪਾਵੇ, ਨਹੀਂ ਪਾਉਣਾ ਕੋਈ ਨਾ ਪਾਵੇ, ਪੈਰ ਨਾ ਪੱਟੂ, ਇਹ ਆਪਣੀ ਗਾਰੰਟੀ।
ਠੀਕ ਠੀਕ ਹੈ ਵੀਰੇ।
ਹਾਂ
ਤੇ ਦੋ ਨੰਬਰ ਦਾ ਸੂਆ ਕਿੰਨਾ ਜੀ?
ਬਾਈ ਪਲੂਣ ਵੱਛੀ ਆ।
ਦੰਦੋ ਜੀ?
ਦੰਦੋਂ ਬਾਈ ਰੀਨਲ ਚਾਰ ਦੰਦ।
ਠੀਕ ਹੈ ਵੀਰੇ।
ਹਾਂ ਜਮਾ ਹੀ ਨਹੀਂ ਬਾਈ, ਚੌਕ ਦੇ ਹਜੇ ਚੱਕਦੀ ਆ, ਆਪਾਂ ਫਿਰ ਵੀ ਯਾਨੀ ਕਿ ਕਹਿ ਦਾਂਗੇ ਵੀ ਚਾਰ ਦੰਦ ਹੀ ਆ।
ਸੈਂਗਾ ਮਾਰਦੀ ਮੂਰਦੀ ਤਾਂ ਨਹੀਂ? ਚਾਰ ਦੰਦ ਦੀ ਹੈ ਜੀ।
ਹਾਂ ਬਾਈ ਤਿਆਰ ਹੀ ਆ ਵੱਛੀ, ਇੱਕ ਅੱਧਾ ਦਿਨ ਹੀ ਲਊਗੀ।
ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਲੈ ਵਿਖਾ ਦੇ, ਜਮਾ ਜਮਾ ਬਾਈ ਗਾਰੰਟੀ ਹੋਊਗੀ।
ਠੀਕ ਹੈ ਜੀ। ਥਣਾਂ ਦੀ ਡੰਨ ਹੈ ਜੀ? ਕਿੰਨਾ ਪਾਜੂ ਵੀਰੇ ਦੁੱਧ?
ਦੁੱਧ ਤਾਂ ਯਾਰ ਪਲੂਣ ਆ ਬਾਈ, ਝੂਠ ਹੀ ਮਾਰਨਾ, ਜਿੰਨਾ ਮਰਜ਼ੀ ਮਰਾ ਲਾ ਹਨਾ।
ਕਿੰਨਾ ਮਾਰਨਾ ਜੀ? ਠੀਕ ਹੈ ਜੀ।
ਜੇ ਕੋਈ ਹੋਰ ਹੁੰਦਾ ਆਪਦੀ ਸਮਝ ਨਾਲ ਲੈ ਜੇ ਬਾਈ, ਮੇਰੇ ਹਿਸਾਬ ਨਾਲ ਅੰਦਾਜ਼ਾ ਵੀ ਅਠਾਰਾਂ ਉੱਨੀ ਕਿਲੋ ਦਾ ਆਰਾਮ ਨਾਲ ਚਾਹੀਦਾ, ਜਿਹੜੇ ਹਿਸਾਬ ਨਾਲ ਬੈੜ।
ਆਪਦਾ ਐਸਟੀਮੇਟ ਨਾ ਲੈ ਜੇ ਕੋਈ ਵੀ, ਆਪਦੀ ਸਮਝ ਨਾਲ ਲੈ ਜੇ। ਠੀਕ ਹੈ ਵੀਰੇ, ਤੋਰ ਕੇ ਦਿਖਾ ਦੀ ਵੀਰੇ।
ਹਾਂ
ਸੂਆ ਪਹਿਲਾ ਜੀ, ਮੂੰਹ ਤੋਂ ਚਾਰ ਦੰਦ ਦਾ।
ਕਿਉਂਕਿ ਬਾਈ ਐਂ ਆ, ਜੇ ਤਾਂ ਕਿਸੇ ਤੋਂ ਲਿਆਂਦੀ ਹੋਵੇ ਸੂਈ ਵੀ ਪਹਿਲੇ ਸੂਏ ਹਨਾ, ਫੇਰ ਤਾਂ ਆਪਾਂ ਕਹਿ ਦਿੰਦੇ ਆ, ਹਰੇਕ ਵਪਾਰੀ ਕਹਿ ਦਿੰਦਾ ਵੀ ਅਗਲੇ ਨੇ ਇੰਨਾ ਦੱਸਿਆ।
ਠੀਕ ਹੈ ਜੀ,
ਹੁਣ ਇਹਦਾ ਕੀ ਕਵਾਂਗੇ ਬਾਈ, ਪਲੂਣ।
ਸਹੀ ਗੱਲ ਜੀ। ਇਹਦਾ ਕੀ ਕਵਾਂਗੇ?
ਹਾਂ
ਸਹੀ ਗੱਲ ਹੈ ਜੀ। ਇਹ ਤੁਸੀਂ ਜੱਜਮੈਂਟ ਆਪ ਹੀ ਲਾ ਲਿਓ ਕਿ ਅਸੀਂ ਕਿੰਨਾ ਚੋ ਸਕਦੇ ਹਾਂ, ਕਿਉਂਕਿ ਦੁੱਧ ਹੁੰਦਾ ਸੇਵਾ ਦੇ ਸਿਰ ਤੇ, ਤਿਆਰੀਆਂ 'ਚ ਹੀ ਆ। ਬਾਈ ਦੱਸਦਾ ਕਿ ਹੋ ਸਕਦਾ ਇੱਕ ਅੱਧਾ ਦਿਨ ਲੈ ਜੇ ਜੀ। ਤਿਆਰੀ ਸੋਹਣੀ ਕੀਤੀ ਆ, ਅਠਾਰਾਂ ਉੱਨੀ ਕਿਲੋ ਦੁੱਧ ਬਾਈ ਦੱਸਦਾ ਪਾ ਜੂਗੀ, ਬਾਕੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਥਣਾਂ ਦੀ ਸਹੀ ਗੱਲ, ਸ਼ਾਈਨਿੰਗ ਵਾਲੀ ਸਕੈਨ ਆ, ਥੋੜ੍ਹੀਆਂ ਫੋਟਾਂ ਜਿਹੀਆਂ ਫੁੱਟੀਆਂ ਵੀ ਆ ਨਾ ਬਾਈ, ਬਾਅਦ ਚ ਦਾਗੇ ਨਹੀਂ ਜਾਂਦੇ ਤੇ ਮਾੜੀ ਮੋਟੀ ਫੋਟ ਆ ਜਾਂਦੀ ਹੈ।
ਵੱਛੀ ਬਾਈ ਸੁਨੱਖੀ ਵਾਲੀ ਆ ਨਜਾਇਜ਼ ਜੀ। ਹਾਂ ਬਾਈ ਇਹ ਬਾਅਦ ਚੋਂ ਫੁੱਟੇ ਆਉਣੀਆਂ, ਕਈ ਵਾਰ ਸਹੀ ਦਾਗੇ ਨਹੀਂ ਜਾਂਦੇ ਸਿੰਘ। ਹਾਂ ਬਾਅਦ ਚੋਂ ਫੁੱਟੇ ਆਉਣੀਆਂ, ਪਰ ਵੱਛੀ ਠੰਡੀ ਸੀ ਲਾ ਬਾਈ, ਜਿਵੇਂ ਮਰਜ਼ੀ ਐ ਬਾਲੀ ਲੈ ਲੈ।
ਬੱਚੀ ਚੰਗੀ ਆ, ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ।
ਨਹੀਂ ਪਲੂਣ ਵੱਛੀ ਮਾੜੀ ਮੋਟੀ ਚੌੜ ਕਰਦੀ ਆ, ਜਮਾ ਹੀ ਨਹੀਂ ਕਰਦੀ ਬਾਈ।
ਸਹੀ ਗੱਲ ਹੈ ਜੀ।
ਹਾਂ
ਤੇ ਇਹਦੀ ਡਿਮਾਂਡ ਛੋਟੀ ਜੀ ਫਿਰ
ਬਾਈ ਇਹ ਸਤਾਹਠ ਹਜ਼ਾਰ ਦੀ ਦੇ ਦਾਂਗੇ, ਜੇ ਮਾੜੀ ਮੋਟੀ ਕਰ ਦਾਂਗੇ ਬਾਈ, ਪਰ ਇੰਨਾ ਵੀ ਜੇ ਹੋਰ ਕਿਤੇ ਹੁੰਦੀ ਮੰਗਣ ਨੂੰ ਆਪਾਂ ਨੂੰ ਵੀ ਦੀਂਦਾ ਵੀ ਸੱਤਰ ਪਝੱਤਰ ਦੀ ਵੀ ਵੇਚ ਲਾਂਗੇ।
ਹੋ ਜੂ ਲੈਸ ਜੀ? ਠੀਕ ਆ ਜੀ,
ਠੀਕ ਆ, ਆਪਾਂ ਨਫਾ ਜਾਇਜ਼ ਲੈਣਾ।
ਠੀਕ ਆ ਜੀ।
ਹਾਂ
ਸਤਾਹਠ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ। ਬੱਚੀ ਚੰਗੀ ਆ, ਬਾਕੀ ਚਾਰ ਸੂਏ ਰੱਖਣ ਵਾਲੀ ਆ, ਕੋਈ ਆਏ ਨਹੀਂ ਵੀਰੇ ਕਿ ਇੱਕ ਸੂਆ ਪੀ ਕੇ ਤੇ ਆਪਾਂ ਨੂੰ ਵੇਚਣੀ ਪੈ ਜੂ। ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਟ ਸ਼ਾਂਕ ਭੋਰਾ ਵੀ ਨੀ ਗੀ। ਬਾਕੀ ਠੰਡੀ ਸੀਲ ਆ, ਥਣਾਂ ਦੀ ਡੰਨ ਹੋਊਗੀ, ਬੇਫਿਕਰ ਹੋ ਜਾਓ। ਤੇ ਤਿੰਨ,
ਬਾਈ ਠੰਡਾ ਸੀਲ ਦਾ ਪਸ਼ੂ ਆਪਾਂ ਲੈਨੇ, ਠੰਡਾ ਸੀਲ ਆ ਹਨਾ।
ਠੀਕ ਆ ਵੀਰੇ। ਤਿੰਨ ਨੰਬਰ ਜੀ, ਇਹਦਾ ਸੂਆ ਕਿੰਨਾ ਜੀ?
ਹਾਂ ਬਾਈ ਦੂਜੇ ਸੂਏ ਸੂੰਦੀ ਆ, ਠੀਕ ਆ, ਮਾੜੇ ਮਾੜੇ ਸਿੰਗ ਆ, ਜਮਾ ਹੀ ਨਹੀਂ ਬਾਈ, ਠੰਡੀ ਸੀਲ ਆ, ਸਾਹੀਵਾਲ ਵੱਛੀ ਆ, ਪਿਓਰ ਆ, ਜਿਵੇਂ ਮਰਜ਼ੀ ਐ ਬਹਿ ਜੀ ਲੈ।
ਇਹਦੇ ਛੋ ਠੀਕ ਆ ਜੀ। ਮਾਰਦੀ ਮੁਰਦੀ ਤਾਂ ਨਹੀਂ? ਜਿਵੇਂ ਕੋਈ ਮਰਜ਼ੀ ਬੈਠਾ ਰਹੇ।
ਹਾਂ ਇਹ ਲੈ ਜੂ ਚਾਰ ਤੋਂ ਪੰਜ ਦਿਨ ਬਾਈ।
ਕਿੰਨਾ ਕੁ ਸਮਾਂ ਲੈਂਦੀ ਹੈ ਜੀ?
ਲੈ ਦੁੱਧ ਬਾਈ ਅਗਲੇ ਨੇ ਕਿਹਾ ਵੀ ਸਤਾਰਾਂ ਅਠਾਰਾਂ ਕਿਲੋ ਦਿੱਤਾ ਪਹਿਲੇ ਸੂਏ, ਛੇ ਸਾਢੇ ਛੇ ਫੈਟ ਕਹੀ ਆ ਬਾਈ ਅਗਲੇ ਨੇ।
ਕਿੰਨਾ ਪਾ ਪਾਜੂ ਦੁੱਧ? ਮੱਝਾਂ ਵਰਗਾ ਹੀ ਹੋਣਾ ਜੀ। ਠੀਕ ਹੈ ਜੀ।
ਹਾਂ ਤੇ ਹੋਊਗੀ ਵੀ ਬਾਈ ਇਹ ਨਸਲ ਹੀ ਇਹੋ ਜਿਹੀ ਹਨਾ, ਆਪਾਂ ਨੂੰ ਪਤਾ, ਪਰ ਐ ਸਿੰਗਾ ਸੁੰਗਾ ਦਾ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਕੋਈ ਬਹਿ ਜੇ ਬਾਈ।
ਨਸਲ ਹੀ ਇਹੋ ਜਿਹੀ ਹੈ। ਹੋਰ ਜਿਵੇਂ ਕੋਈ ਮਰਜ਼ੀ ਬੈਠਾ ਰਹੇ।
ਹਾਂ
ਸ਼ਾਈਨਿੰਗ ਵਾਲੀ ਸਕਿਨ ਆ, ਤਿਆਰੀ ਸੋਹਣੀ ਕਰਦੀ ਹੁੰਦੀ, ਥੋੜੀ ਜਿਹੀ ਭਲ ਪਾਈ ਫਿਰਦੀ ਇੱਕ ਸਾਈਡ ਤੇ ਫਿਰ।
ਹਾਂ ਬਾਈ ਭਾਲ ਕੀਤੀ ਅੱਜ ਹੀ ਕੀਤੀ ਆ, ਕਈ ਵਾਰ ਪਸ਼ੂ ਇੱਕ ਸਾਈਡ ਤੇ ਬਹਿ ਬੂ ਜਾਂਦਾ, ਉਹਦੇ ਨਾਲ ਕਰਕੇ ਹੋ ਜਾਂਦੀ ਬਾਈ।
ਠੀਕ ਆ, ਠੀਕ ਆ ਬਈ।
ਹਾਂ
ਬਾਕੀ ਫੇਸ ਕੁਆਲਿਟੀ ਸੋਹਣੀ ਆ, ਠੰਡੀ ਸੀਲ ਪੂਰੀ ਆ, ਵਜਨ ਵਜੂਦ ਚੰਗਾ, ਸ਼ਾਈਨਿੰਗ ਵਾਲੀ ਸਕਿਨ ਆ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੂਟ ਸ਼ਾਂਕ ਭੂਰਾ ਵੀ ਨੀ। ਬਾਕੀ ਜਾਇਜ਼ ਜੀ ਡਿਮਾਂਡ ਵੀਰੇ ਦੀ?
ਬਾਈ ਇਹ ਲੈਣ ਦੇਣ ਵਾਲਾ ਮੁੱਲ ਹੀ ਆ, ਸਤਵੰਜਾ ਹਜ਼ਾਰ ਦੀ ਦੇ ਦਾਂਗੇ।
ਠੀਕ ਆ ਜੀ, ਲੈਣ ਦੇਣ ਵਾਲਾ ਬਾਈ ਕਹਿੰਦਾ ਮੁੱਲ ਹੀ ਆ ਸਤਵੰਜਾ ਹਜ਼ਾਰ ਰੁਪਈਆ, ਵਿੱਚੋਂ ਲੈਸ ਹੋ ਜਾਊਗਾ ਜੀ।
ਹਾਂ, ਬੈੜ ਦਾ ਥਣ ਥੁਣ ਬਾਈ ਬਹੁਤ ਵਧੀਆ ਲੱਗਿਆ ਵਾ, ਪਾਸ ਕੀਤੀ ਐ ਜਮਾ ਗੂੰਦ ਆਉਂਦੀ ਸੀ, ਸਹਿ ਵਰਗੀ ਜਮਾ।
ਠੀਕ ਆ ਵੀਰੇ, ਲੈ ਚੱਲੀ ਵੀਰੇ।
ਹਾਂ
ਛੋਟੇ ਛੋਟੇ ਸਿੰਗ ਜ਼ਰੂਰ ਆ, ਪਰ ਜਿਹੜੇ ਵੀਰ ਨੇ ਸਿੰਗਲ ਪਸ਼ੂ ਰੱਖਣਾ, ਦੁੱਧ ਹੋਊ ਸੰਘਣਾ ਮੱਝਾਂ ਵਰਗਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ।
ਬਾਈ ਜੇ ਮੱਝ ਦੇ ਮੰਨ ਕੇ ਚੱਲ ਸਤਾਰਾਂ ਅਠਾਰਾਂ ਲੀਟਰ ਵਾਲੀ ਦੇ ਡੇਢ ਲੱਖ ਲਾਉਣਾ ਪੈਂਦਾ, ਉਦੋਂ ਅੱਧਾ ਵੀ ਨਹੀਂ।
ਸਹੀ ਗੱਲ ਆ ਜੀ, ਉਦੋਂ ਅੱਧਾ ਵੀ ਨਹੀਂ।
ਹਾਂ,
ਸਹੀ ਗੱਲ ਆ। ਸੱਤ ਆ ਕਿੰਨੇ ਦੀ ਦੱਸਿਆ ਸੀਗਾ ਬਾਈ?
ਸਤਵੰਜਾ ਹੀ ਦੇ ਦਾਂਗੇ ਬਾਈ।
ਸਤਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ ਜੀ।
ਹਾਂ।
ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।